ਇਹ ਵੈਸੇ ਠੀਕ ਨਹੀਂ, ਵੈਸੇ ਗੁਰਮਤਿ ਅਨੁਸਾਰ ਨਹੀਂ ਹੈ। ਇਹ ਗੁਰਮਤਿ ਸੰਤ ਮਹਾਰਾਜ ਦੇ ਗਗਨ ਮੈਂ ਥਾਲ ਅਬ ਚੰਦ ਦੀਪ, ਇਹ ਉਹ ਤਾਂ ਦੇਖੇ ਪਰਮਾਤਮਾ ਦੀ ਆਰਤੀ ਹੈ, ਉਹ ਆਰਤੀ ਅਸੀਂ ਪੜ੍ਹੀਏ ਪਰਮਾਤਮਾ ਦੇ ਦੀਵੇ ਦੂਵੇ ਪਰਮਾਤਮਾ ਦਾ, ਬਈ ਇਹ ਤਾਂ ਆਪਣੇ ਆਪਣੇ ਧਰਮ ਦੀ ਹੈ। ਸ਼ਰਧਾ ਪ੍ਰੇਮ ਨਾਲ ਇੱਕ ਤਾਂ ਗੱਲ ਆ, ਸ਼ਰਧਾ ਦੇਖਣੀ ਚਾਹੀਦੀ ਹੈ। ਉਹਦੀ ਸ਼ਰਧਾ ਕੀ ਹੈ? ਇਹ ਸ਼ਰਧਾ ਨਾਲ ਦੀਵੇ ਬਾਲ ਕੇ ਚੱਲ ਰਿਹਾ। ਜੇ ਦੀਵੇ ਬਾਲ ਕੋਈ ਸ਼ਰਧਾ ਪ੍ਰੇਮ ਨਾਲ ਚੱਲ ਰਿਹਾ ਪਰਮਾਤਮਾ ਮਿਲਣ ਵਾਸਤੇ, ਤਾਂ ਦੀਵੇ ਫਿਰ ਬਾਲੇ ਹੋਏ ਉਹਦੇ ਜਿਹੜੇ ਨੇ ਉਹ ਰਸਤੇ ਦੀ ਉਹਨੂੰ ਜਾਣ ਵਾਸਤੇ ਉਤਸ਼ਾਹ ਦਿੰਦੇ ਨੇ। ਤੇ ਜੇ ਦੀਵੇ ਵੈਸੇ ਹੀ ਆਪਣਾ ਰਿਚੁਅਲ ਵਾਸਤੇ ਉਸ ਤਰ੍ਹਾਂ ਹੀ ਐਵੇਂ ਦਿਖਾਵੇ ਵਾਸਤੇ ਕਰ ਰਿਹਾ, ਅੰਦਰ ਪਰਮਾਤਮਾ ਪ੍ਰੇਮ ਨਹੀਂ ਹੈ, ਉਹ ਫਿਰ ਉਹ ਠੀਕ ਨਹੀਂ, ਉਹ ਤਾਂ ਉਹ ਰਸਤਾ ਠੀਕ ਨਹੀਂ। ਉਸ ਤਰ੍ਹਾਂ ਦੇ ਦੀਵੇ ਦੂਵੇ ਬਾਲਣੇ, ਦੂਸਰੇ ਬਾਲਣੇ, ਉਹ ਨਹੀਂ। ਦੇਖਣਾ ਤੁਹਾਡਾ ਮਨ ਦੀ ਅਵਸਥਾ ਕੀ ਹੈ, ਐਟੀਟਿਊਡ ਕੀ ਹੈ। ਜਿਹਦਾ ਪ੍ਰੇਮ ਹੈ ਤੁਹਾਡਾ ਪਰਮਾਤਮਾ ਨਾਲ, ਉਹ ਤੇ ਚੱਲਦੇ ਚੁਲਦੇ ਚੱਲਦਿਆਂ ਕਰ ਰਹੇ ਹੋ ਤੁਸੀਂ ਵੀ ਮੈਂ ਪਰਮਾਤਮਾ ਨੂੰ ਕਰ ਰਿਹਾ, ਸੱਚੇ ਪਾਤਸ਼ਾਹ ਦੀ ਮੈਂ ਆਰਤੀ ਕਰ ਰਿਹਾ, ਚਲੋ ਇਸ ਤਰ੍ਹਾਂ ਇਸ ਤਰ੍ਹਾਂ ਉਹਦੀ ਅਵਸਥਾ ਵੀ ਮੈਂ ਚੱਲ ਦੀਵੇ ਬਾਲ ਕੇ ਆਰਤੀ ਕਰਾਂ, ਮਗਰ ਪਰਮਾਤਮਾ ਨੂੰ ਉਹਦਾ ਅਗਰ ਧਿਆਨ ਲੱਗ ਜਾਏ ਤਾਂ ਚੰਗਾ, ਫਿਰ ਤਾਂ ਸਭ ਦੀਵੇ ਦੂਵੇ ਹਟ ਜਾਣਗੇ, ਫਿਰ ਉਹ ਫਿਰ ਚੱਲ ਪਏਗਾ। ਮਗਰ ਜਨਰਲੀ ਇਹ ਹੈ ਕਿ ਸਾਨੂੰ ਦੀਵੇ ਬਾਲਣੇ, ਦੂਸਰੇ ਬਾਲਣੇ ਇਹ ਨਹੀਂ ਚਾਹੀਦੇ ਕਰਨੇ। ਸਿੱਧਾ ਪਰਮਾਤਮਾ ਦਾ ਨਾਮ ਲਓ, ਪਰਮਾਤਮਾ ਧਿਆਨ ਧਰੋ, ਉਹਦੇ ਕਰੋ। ਬਾਕੀ ਅਸੀਂ ਦੂਸਰਿਆਂ ਦੀ ਨਿੰਦਿਆ ਨਾ ਕਰੀਏ। ਉਸ ਵੇਲੇ ਤੁਸੀਂ ਦੂਸਰਿਆਂ ਨੂੰ ਕੰਡੈਮ ਕਰ ਸਕਦੇ ਜਦੋਂ ਬ੍ਰਹਮ ਗਿਆਨੀ ਹੋ ਜਾਓ, ਤਾਂ ਤੁਸੀਂ ਕਹਿ ਸਕਦੇ ਇਹ ਰਸਤਾ ਠੀਕ ਨਹੀਂ, ਇਹ ਨਹੀਂ ਹੈ ਠੀਕ। ਜੇ ਕਰਤਾਰ ਦਾ ਰੂਪ ਹੋ ਗਏ ਤਾਂ ਤੁਸੀਂ ਉਸ ਵੇਲੇ ਕਹਿ ਸਕਦੇ ਹੋ ਵੀ ਤੇਰਾ ਇਹ ਠੀਕ ਨਹੀਂ ਕਰਨਾ। ਇਹ ਚੀਜ਼ ਬੁੱਤ ਪੂਜਾ ਕਰਦੇ ਕਰਦੇ ਵੀ ਰਾਮਾਨੰਦ ਗੌੜ ਬ੍ਰਾਹਮਣ ਪਰਮਾਤਮਾ ਮਿਲ ਗਏ ਸੀ, ਸੱਚੇ ਮਨ ਨਾਲ ਕੀਤਾ। ਧੰਨਾ ਜੱਟ ਨੇ ਵੀ ਆਪਣਾ ਸੱਚੇ ਮਨ ਨਾਲ ਕੀਤਾ। ਤੇ ਆਰਤੀ ਜੇ ਕਰਨ ਵੇਲੇ ਤੁਸੀਂ ਤੁਹਾਡਾ ਮੋਟਿਵ ਕੀ ਹੈ? ਅਗਰ ਦੁਨੀਆ ਨੂੰ ਦਿਖਾਵੀ ਹੈ, ਸਿਰਫ ਰਿਚੁਅਲ ਹੀ ਕਰਨੀ ਆ, ਤੇ ਫਿਰ ਤਾਂ ਉਹਦਾ ਕੋਈ ਫਾਇਦਾ ਨਹੀਂ। ਤੇ ਜੇ ਕੋਈ ਤੁਸੀਂ ਪ੍ਰੇਮ ਨਾਲ ਕੋਈ ਕਰ ਰਹੇ ਹੋ, ਕੋਈ ਮਹਾਰਾਜ ਦੀ ਬਖਸ਼ਿਸ਼ ਲੈਣ ਵਾਲੇ ਸੱਚੇ ਪਾਤਸ਼ਾਹ ਵੱਲ ਧਿਆਨ ਰੱਖ ਕੇ ਕਰ ਰਹੇ ਹੋ, ਤੇ ਉਸ ਨੂੰ ਵੀ ਅਸੀਂ ਕੰਡੈਮ ਕਰੀਏ, ਉਹਦਾ ਆਪਣਾ ਪ੍ਰੇਮ ਹੈ। ਇਸ ਕਰਕੇ ਬੜਾ ਔਖਾ ਇਸ ਨੂੰ ਸਾਰਾ ਨਿਰਣਾ ਲੈਣਾ। ਉਹਨੂੰ ਵੈਸੇ ਤੁਸੀਂ ਸਮਝਾ ਸਕਦੇ ਹੋ ਵੀ ਇਸ ਤਰ੍ਹਾਂ ਰਸਤਾ ਚੱਲਣਾ ਠੀਕ ਨਹੀਂ, ਵੀ ਤੂੰ ਪਰਮਾਤਮਾ ਵਾਹਿਗੁਰੂ ਦਾ ਨਾਮ ਲੈ, ਪਰਮਾਤਮਾ ਦਾ ਨਾਮ ਕਰ, ਕੋਈ ਪਰਮਾਤਮਾ ਦਾ ਨਾਮ ਲੈ। ਦੀਵੇ ਦੂਵੇ ਜਲਾਉਣ ਦਾ ਤੇ ਕੋਈ ਮਹਾਰਾਜ ਨੂੰ ਕੋਈ ਰੋਸ਼ਨੀ ਤਾਂ ਮਿਲਣੀ ਨਹੀਂ। ਮਗਰ ਅਸੀਂ ਉਸ ਨੂੰ ਜਿਹੜਾ ਸੱਚੇ ਮਨ ਚੱਲੇ ਉਹਨੂੰ ਕੰਡੈਮ ਨਾ ਕਰੀਏ। ਆਪ ਆਪਣੇ ਨਾਲ ਚਲੋ, ਆਪ ਨਾ ਕਰੋ, ਆਪ ਸਿੱਧੇ ਮਾਰਗ 'ਤੇ ਚਲੋ।